ਹਾਲਾਤ ਕਾਫੀ ਮਾੜੇ ਸੀ ਤੇ ਅੱਜ ਰਿਪੇਅਰ ਕਰਵਾਉਣ ਦਾ ਕੰਮ ਸ਼ੁਰੂ ਕਰਵਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ ਜੀ?
ਦੇਖੋ, ਸਾਡੇ ਕੋਲੇ ਕਈ ਪਿੰਡਾਂ ਦੇ ਲੋਕ ਇਕੱਠੇ ਹੋ ਕੇ ਆਏ ਸੀ ਵੀ ਜਿਹੜੀ ਸੜਕ ਹੈ ਵੀ ਬਹੁਤ ਮਾੜਾ ਹਾਲ ਹੈ, ਪਿਛਲੇ ਕਈ ਸਾਲਾਂ ਤੋਂ ਇਹਦੀ ਕੋਈ ਰਿਪੇਅਰ ਨਹੀਂ ਹੋਈ, ਕੋਈ ਇਹ ਬਣੀ ਨਹੀਂ, ਤੇ ਬੱਚੇ ਸਕੂਲ ਨੂੰ ਜਾਂਦੇ ਉਹ ਡਿੱਗਦੇ ਨੇ ਵਿੱਚ, ਆਉਣਾ ਜਾਣਾ ਔਖਾ ਹੋਇਆ ਵਾ, ਡਿਊਟੀਆਂ ਵਾਲਿਆਂ ਨੂੰ ਔਖਾ ਹੋਇਆ ਵਾ, ਦਵਾਈ ਬੂਟੀ ਵਾਲੇ ਨੂੰ ਔਖਾ ਹੋਇਆ ਵਾ। ਸੋ ਇਹਨਾਂ ਨੇ ਕਿਹਾ ਵੀ ਜਿਵੇਂ ਤੁਸੀਂ ਹੋਰ ਹਲਕੇ 'ਚ ਜਿਹੜੀ ਸੇਵਾ ਕਰ ਰਹੇ ਆ ਵੀ ਸਾਡੇ ਵੀ ਇਹਦੀ ਸੜਕ ਦੀ ਕੋਈ ਨਾ ਕੋਈ ਦਾ ਪੈਚ ਵਰਕ ਕਰਾ ਕੇ ਇਹਨੂੰ ਚਾਲੂ ਹਾਲਤ 'ਚ ਕਰੋ। ਸੋ ਅਸੀਂ ਅੱਜ ਸਾਰੀ ਮਸ਼ੀਨਰੀ ਲੈ ਕੇ ਜਿਹੜਾ ਮੌਕੇ ਤੇ ਪਹੁੰਚੇ ਹਾਂ ਤੇ ਅੱਜ ਅਸੀਂ ਇਹਦਾ ਸੜਕ ਦਾ ਜਿਹੜਾ ਕੰਮ ਸ਼ੁਰੂ ਕਰਾਇਆ। ਤੁਸੀਂ ਦੇਖੋ ਵੀ ਕਿਵੇਂ ਲੋਕਾਂ 'ਚ ਖੁਸ਼ੀ ਹੈ, ਜਦ ਕਿ ਇਹ ਟੈਂਪਰੇਰੀ ਇੱਕ ਸਿਰਫ ਪੈਚ ਵਰਕ ਹੈ ਜਿਹੜਾ ਤਾਂ ਕਿ ਸੜਕ ਨੂੰ ਚਾਲੂ ਕਰਨ ਦਾ, ਪਰ ਦੇਖੋ ਖੁਸ਼ੀ 'ਚ ਲੱਡੂ ਵੰਡੇ ਜਾ ਰਹੇ ਨੇ ਕਿਉਂਕਿ ਲੋਕ ਦੁਖੀ ਨੇ। ਸਰਕਾਰ ਵੱਲੋਂ ਕੋਈ ਹੰਗਾਰਾ, ਕੋਈ ਬਿਆਨ, ਕੋਈ ਕੁਛ ਨਹੀਂ ਵੀ ਇਹ ਸੜਕਾਂ ਦਾ ਚਲੋ 2 ਮਹੀਨੇ ਨੂੰ 4 ਮਹੀਨੇ ਨੂੰ ਅਸੀਂ ਕੰਮ ਲਾ ਦਾਂਗੇ, ਕੋਈ ਬਿਆਨ ਨਹੀਂ ਆ ਰਿਹਾ। ਸੋ ਅਸੀਂ ਤਾਂ ਬੇਨਤੀ ਕਰਦੇ ਕਿ ਕੰਮ ਸਰਕਾਰਾਂ ਦਾ, ਸੜਕਾਂ ਸਰਕਾਰ ਨੇ ਬਣਾਉਣੀਆਂ ਹੁੰਦੀਆਂ ਤੇ ਪ੍ਰਾਈਵੇਟ ਬੰਦੇ ਕਿੰਨੀ ਕੁ ਬਣਾ ਸਕਦੇ।
ਪਰ ਅਸੀਂ ਪੈਚ ਵਰਕ ਕਰਕੇ ਸਾਰੇ ਹਲਕੇ 'ਚ ਜਿੱਥੇ ਬਹੁਤ ਹੀ ਜ਼ਿਆਦਾ ਹਾਲਤ ਖਰਾਬ ਹੈ, ਅਸੀਂ ਇਹ ਬੀੜਾ ਚੁੱਕਿਆ ਵੀ ਅਸੀਂ ਇਹਨੂੰ ਲੋਕਾਂ ਨੂੰ ਜਿਹੜਾ ਆਉਣਾ ਜਾਣਾ ਹੈ, ਉਹ ਜਿਹੜਾ ਸੁਖਾਲਾ ਕਰ।
ਕੱਲ ਸਾਬਕਾ ਮੰਤਰੀ ਮੈਡਮ ਅਨਮੋਲ ਗਗਨਮਾਨ ਨੇ ਵੀ ਕਿਹਾ, ਕਹਿੰਦੀ ਲੋਕ ਤਾਂ ਉਈਓ ਰੌਲਾ ਪਾ ਰਹੇ ਆ, ਅਸੀਂ ਬਣਾ ਰਹੇ ਆ, ਕੰਮ ਕਰ ਰਹੇ ਆ, ਬਰਸਾਤ ਤਾਂ ਰੁਕਣ ਤੋਂ ਪਹਿਲਾਂ।
ਦੇਖੋ, ਬਰਸਾਤਾਂ ਚਾਰ ਲੰਘ ਗਈਆਂ ਤੇ ਬਰਸਾਤ ਸਿਰਫ ਇੱਕ ਰਹਿ ਗਈ ਸਰਕਾਰ ਕੋਲ, ਆ ਚੌਥੀ ਵੀ ਲੰਘ ਗਈ। ਸੋ 4 ਸਾਲ 'ਚ ਨਹੀਂ ਹੋਇਆ, ਲੋਕ ਵਿਸ਼ਵਾਸ ਵੀ ਕਿਵੇਂ ਕਰਨ ਵੀ ਤੁਸੀਂ ਆਉਣ ਵਾਲੇ 4 ਮਹੀਨੇ 'ਚ ਬਣਾ ਦੋਗੇ? ਕਿਉਂਕਿ ਆਪਾਂ ਤਾਂ ਪਹਿਲੇ ਦਿਨ ਤੋਂ ਕਹਿ ਰਹੇ ਹਾਂ ਵੀ ਇਹ ਜਿਹੜਾ ਹਲਕਾ ਪੰਜਾਬ ਦਾ ਨੰਬਰ 1 ਸੂਬਾ, ਆਪਣੇ ਨੰਬਰ 1 ਹਲਕਾ ਹੋਊਗਾ ਪੰਜਾਬ ਦਾ ਇਹ ਜਿਹੜਾ। ਤੇ ਹਾਲ ਦੇਖ ਲਓ, ਹੁਣ ਲੋਕ ਕਰਨ ਕੀ, ਲੋਕ ਵਿਸ਼ਵਾਸ ਕਿਵੇਂ ਕਰਨ, ਕਿਉਂਕਿ 4 ਸਾਲ ਤਾਂ ਨਿਕਲ ਚੱਲੇ ਆਪਣੇ। ਸੋ ਇਸ ਕਰਕੇ ਲੋਕਾਂ ਦਾ ਵਿਸ਼ਵਾਸ ਨਹੀਂ ਰਿਹਾ ਸਰਕਾਰ ਤੇ। ਪਰ ਅਸੀਂ ਫਿਰ ਬੇਨਤੀ ਕਰਦੇ ਹਾਂ ਵੀ ਜੋ ਸਮਾਂ ਲੰਘ ਗਿਆ ਕੋਈ ਗੱਲ ਨਹੀਂ, ਜੋ ਰਹਿੰਦਾ ਤੁਸੀਂ ਇਹਦੇ ਵਿੱਚ ਜਿਹੜੀ ਹਲਕੇ ਦੀ ਜੋ ਤੁਸੀਂ ਬੀੜਾ ਕਿਹਾ ਲੋਕਾਂ ਨੂੰ ਵੀ ਅਸੀਂ ਇਹਨੂੰ ਪੰਜਾਬ ਦਾ ਨੰਬਰ 1 ਹਲਕਾ ਬਣਾਵਾਂਗੇ, ਅਸੀਂ ਕਹਿੰਦੇ ਵੀ ਜੋ ਪਹਿਲਾਂ ਹਲਕਾ ਦਾ ਘੱਟੋ ਘੱਟ ਇਹਨੂੰ ਉਸ ਤਰ੍ਹਾਂ ਦੇ ਹਲਕੇ ਜੋਗਾ ਹੀ ਰਹਿਣ ਦਿਓ ਜੋ ਪਹਿਲਾਂ ਤਾਂ, ਹੁਣ ਤਾਂ ਇਹ ਜਮਾਂ ਹੀ ਟੁੱਟ ਫੁੱਟ ਗਿਆ ਜੀ। ਤੁਸੀਂ ਜਾ ਕੇ, ਤੁਸੀਂ ਵੀ ਸਾਡੇ ਨਾਲ ਹੀ ਜਾਂਦੇ ਹੋ ਜਿੱਥੇ ਵੀ ਆਪਾਂ ਸੜਕ ਦਾ ਕੰਮ ਸ਼ੁਰੂ ਕਰਾਉਂਦੇ, ਤੇ ਤੁਸੀਂ ਖੁਦ ਵੀ ਦੇਖਦੇ ਹੋ, ਆਪ ਵੀ ਦੇਖਦੇ ਹੋ ਵੀ ਕਿੰਨਾ ਜਿਹੜੇ ਮਾੜੇ ਹਾਲ 'ਚ ਲੋਕ ਰਹਿ ਰਹੇ।
ਗਿੱਲ ਸਾਹਿਬ, ਲਗਾਤਾਰ ਜਿਹੜੇ ਹਲਕੇ ਦੀ ਸੜਕਾਂ ਦੇ ਹਾਲਾਤ ਖਰਾਬ ਹੋ ਰਹੇ ਨੇ ਤੇ ਪਿੰਡਾਂ ਵਾਲੇ ਲੋਕ ਵੀ ਕਹਿੰਦੇ ਆ ਵੀ ਆਖਰ ਜੇਕਰ ਇਹ ਸੜਕ ਬਣਵਾਉਣੀ ਹੋਵੇ ਪਿੰਡ ਦੀ ਤਾਂ ਤੁਹਾਨੂੰ ਕਿੱਥੇ ਮਿਲੀਏ ਜੀ, ਕਿਸ ਨਾਲ ਸੰਪਰਕ ਕਰੀਏ?
ਨਹੀਂ, ਅਸੀਂ ਤਾਂ ਦੇਖੋ ਸਾਡਾ ਦਫ਼ਤਰ ਹੈ ਖਰੜ ਦੇ ਵਿੱਚ, ਕਰਾਲੀ ਮਿਲਣਾ, ਸਾਡੇ ਪ੍ਰਧਾਨ ਜੀ ਆਏ ਹੋਏ ਉੱਥੋਂ, ਕੌਸ਼ਲ ਜੀ ਆਏ ਹੋਏ ਨੇ, ਗੁਪਤਾ ਜੀ ਆਏ ਹੋਏ ਨੇ, ਕਿਸੇ ਨੇ ਇਹਨਾਂ ਨੂੰ ਸੰਪਰਕ ਕਰਨਾ, ਸਾਨੂੰ ਕਰਨਾ, ਅਸੀਂ ਖਰੜ 'ਚ ਬੈਠੇ ਨੇ ਤੇ ਟੈਲੀਫੋਨ ਤੇ ਕਰ ਲੈਣਾ। ਸੋ ਕੋਈ ਨਹੀਂ, ਅਸੀਂ ਤਾਂ ਜਿੰਨਾ ਕੁ ਹੈਗਾ ਸਾਡੇ, ਵੈਸੇ ਤਾਂ ਦੇਖੋ ਅਸੀਂ ਤਾਂ ਹਲਕਾ ਰੋਜ਼ ਘੁੰਮਦੇ, ਸਾਨੂੰ ਵੈਸੇ ਹੀ ਨੋਟਿਸ 'ਚ ਹੈਗਾ ਵੀ ਕਿਹੜੀਆਂ ਕਿਹੜੀਆਂ ਸੜਕਾਂ ਦੀ ਹਾਲਤ ਜ਼ਿਆਦਾ ਮਾੜੀ ਹੈ। ਸੋ ਅਸੀਂ ਉੱਥੇ ਬੀੜਾ ਚੁੱਕਿਆ। ਬਾਕੀ ਸਰਕਾਰ ਦਾ ਤਾਂ ਦੇਖੋ ਹੁਣ ਆਹ ਤੁਸੀਂ ਆਉਣ ਵਾਲੇ ਆ ਪਿਛਲੇ 3-4 ਦਿਨ ਤੋਂ ਦੇਖ ਰਹੇ, ਜਿੱਦਣ ਦੇ ਪ੍ਰਧਾਨ ਮੰਤਰੀ ਜੀ ਆਏ ਆ, 12,000 ਕਰੋੜ ਰੁਪਈਏ ਦਾ ਹੀ ਨਹੀਂ ਪਤਾ ਲੱਗਦਾ ਕਿੱਥੇ ਆ ਉਹ। ਦੇਖੋ, ਰੌਲਾ ਪੈਣਾ ਹੀ ਪੈਣਾ, ਉਹ ਸੈਂਟਰ ਨੇ ਵੀ ਪੁੱਛਣਾ ਇਹਨਾਂ ਨੂੰ ਵੀ 12,000 ਕਰੋੜ ਕਿੱਥੇ ਹੈ, ਤੇ ਵਿਰੋਧੀ ਪਾਰਟੀਆਂ ਵੀ ਪੁੱਛ ਰਹੀਆਂ ਨੇ ਵੀ ਉਹ ਦੱਸੋ ਤਾਂ ਸਹੀ ਰੁਪਈਆ ਹੈ ਕਿੱਥੇ ਆ। ਸੋ ਇਹਨਾਂ ਤਾਂ ਮੇਰਾ ਖਿਆਲ ਮੈਨੂੰ ਲੱਗਦਾ ਵੀ ਇਹ ਤਾਂ ਸ਼ਾਇਦ ਇਹਨਾਂ ਨੇ ਉਹ ਵੀ ਚਲਾ ਚਲੂ ਲਿਆ ਵਿੱਚੇ। ਸੋ ਅੱਜ ਉੱਥੇ ਅੱਜ ਲੋੜ ਸੀ ਜਿਸ ਕੰਮ ਦੇ ਲਈ, ਤੇ ਉਹ ਅੱਜ ਮੈਨੂੰ ਨਹੀਂ ਲੱਗਦਾ ਵੀ ਸਰਕਾਰ ਚੁੱਪ ਹੈ ਇਸ ਮਾਮਲੇ 'ਚ, ਕੋਈ ਦੱਸ ਨਹੀਂ ਰਹੀ ਵੀ ਸਾਡਾ 12,000 ਕਰੋੜ ਹੈ ਬੈਂਕਾਂ 'ਚ ਪਿਆ ਜਾਂ ਇਹ ਐਫਡੀਆਂ ਪਈਆਂ ਨੇ ਜਾਂ ਕਿੱਥੇ ਹੈ ਪੈਸਾ, ਕਿੰਨਾ ਯੂਜ਼ ਹੋਇਆ ਜਾਂ ਕਿੱਥੇ ਯੂਜ਼ ਕੀਤਾ। ਸੋ ਸਰਕਾਰ ਦਾ ਤਾਂ ਜਿਹੜਾ ਸਿਸਟਮ ਹੈ ਜੀ ਤੁਹਾਡੇ ਸਾਹਮਣੇ ਹੈ।
1600 ਕਰੋੜ ਪ੍ਰਧਾਨ ਮੰਤਰੀ ਜੀ ਦੇ ਕੇ ਗਏ ਆ ਤੇ ਆਮ ਆਦਮੀ ਪਾਰਟੀ ਦੇ ਲੋਕ ਜਿਹੜੇ ਪੋਸਟਾਂ ਪਾ ਰਹੇ ਨੇ ਕਿ ਬਹੁਤ ਘੱਟ ਹੈ, ਬਹੁਤ ਘੱਟ ਹੈ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹਨਾਂ ਨੇ ਪਹਿਲੀ ਗੱਲ ਤਾਂ ਜਿਹੜੀ ਮੰਗ ਰੱਖੀ ਉਹ 20,000 ਕੀ ਏਕੜ, 20,000 ਰੁਪਏ ਕਿੱਲੇ ਦੀ ਰੱਖੀ, ਜਦ ਕਿ ਇਹਨਾਂ ਨੂੰ 50,000 ਘੱਟੋ ਘੱਟ ਰੱਖਣੀ ਚਾਹੀਦੀ ਸੀ। 20,000 ਨਾਲ 4 ਲੱਖ ਏਕੜ ਦੀ ਜੇ ਆਪਾਂ ਫਸਲ ਜਿਹੜੀ ਆਪਣੀ ਖਰਾਬ ਹੋਈ ਹੈ 4 ਲੱਖ ਏਕੜ, ਤਾਂ 800 ਕਰੋੜ ਬਣਦਾ।
ਮਕਾਨ ਗਿਰੇ ਦੇ ਪੈਸੇ ਅਲੱਗ ਤੋਂ ਦੇਣੇ ਆ ਉਹਨਾਂ ਨੇ, ਪਸ਼ੂ ਮਰੇ ਦੇ ਅਲੱਗ ਤੋਂ ਦੇਣੇ, ਬੰਦੇ ਜਿਹਨੇ ਡੈਥ ਹੋ ਗਈ ਉਹਨਾਂ ਨੂੰ ਅਲੱਗ ਤੋਂ ਦੇਣੇ, ਜੇ ਸਕੂਲ ਆ ਦੁਬਾਰੇ ਤੋਂ ਰੀਬਿਲਟ ਪ੍ਰਧਾਨ ਮੰਤਰੀ ਦੇ ਕੋਟੇ 'ਚ ਹੋਣੇ। ਸੋ ਤਾਂ ਜੇ ਬੀਜੇਪੀ ਵਾਲੇ ਤਾਂ ਇਹ ਵੀ ਅਸੀਂ ਪੁੱਛਦੇ ਹਾਂ ਵੀ ਜਿਹੜਾ ਬਾਕੀ 800 ਕਰੋੜ ਆ ਤੇ ਉਹ ਤੁਸੀਂ ਕਿੱਥੇ ਲਾਉਣਾ ਹੈ? ਸੋ ਇਹਨਾਂ ਨੇ ਜਿੰਨੀ ਮੰਗ ਕੀਤੀ ਸੀ ਉਹ ਨਾਲੇ ਇਨੀਸ਼ੀਅਲ ਹੈ। ਦੇਖੋ, ਉਹ ਤਾਂ ਇੱਕ ਆਪਾਂ ਜਿੱਕਣਾ ਹੁਣ ਆਹ ਕੰਮ ਹੈ ਵੀ ਆਹ ਸ਼ੁਰੂ ਕਰਨਾ, ਆਹ ਲਓ ਜੀ ਤੁਸੀਂ ਇੰਨੇ ਕੁ ਨਾਲ ਸ਼ੁਰੂ ਕਰਾ ਲਓ, ਬਾਕੀ ਦਾ ਐਸਟੀਮੇਟ ਬਣਾਓ ਕਿੰਨੀ ਲੋੜ ਹੈ। ਉਹ ਕਹਿ ਕੇ ਗਏ ਨੇ ਵੀ ਜਿੰਨਾ ਹੋਰ ਨੁਕਸਾਨ ਹੈ ਤੁਸੀਂ ਜਿਹੜੀ ਸਪੈਸ਼ਲ ਗਿਰਦਾਵਰੀ ਕਰਾਓ, ਜੋ ਨੁਕਸਾਨ ਹੋਇਆ ਸਾਨੂੰ ਰਿਪੋਰਟ ਦਿਓ, ਸਾਡੀਆਂ ਟੀਮਾਂ ਵੀ ਬੈਠੀਆਂ ਕੇਂਦਰ ਦੀਆਂ, ਤੁਹਾਡੀਆਂ ਵੀ ਹੈਗੀਆਂ, ਉਹ ਸਾਨੂੰ ਦੱਸੋ ਕਿੰਨਾ ਨੁਕਸਾਨ ਆ, ਅਸੀਂ ਭਰਪਾਈ ਕਰਾਂਗੇ ਉਹਦੀ। ਪਰ 12,000 ਕਰੋੜ ਦਾ ਦੇਖੋ, ਉਹ ਵੀ ਜਿਹੜਾ 12,000 ਕਰੋੜ ਆ ਉਹ ਵੀ ਡਿਜ਼ਾਸਟਰ ਇਹਦਾ ਹੀ ਹੈ, ਮੈਨੇਜਮੈਂਟ, ਜੋ ਮੈਨੇਜਮੈਂਟ ਹੁੰਦੀ ਹੈ ਉਹਦਾ ਹੀ ਪੈਸਾ ਜਿਹੜਾ ਇੱਥੇ ਪਿਆ ਸੀ। ਹੁਣ ਉਹ ਪੈਸੇ ਦਾ ਹੀ ਨਹੀਂ ਪਤਾ ਲੱਗਦਾ। ਜਦ ਕਿ ਦੇਖੋ ਜੇ ਆਪਾਂ 1600 ਕਰੋੜ ਨੂੰ, ਕਿਉਂਕਿ ਬਾਕੀ ਚੀਜ਼ਾਂ ਤਾਂ ਉਹ ਕਹਿ ਗਏ ਵੀ ਇਹ ਪ੍ਰਧਾਨ ਮੰਤਰੀ ਕੋਟੇ 'ਚ ਹੋਣਗੀਆਂ, ਭਾਵੇਂ ਮਕਾਨ ਨੇ, ਭਾਵੇਂ ਨੈਸ਼ਨਲ ਹਾਈਵੇ ਨੇ, ਭਾਵੇਂ ਸਕੂਲ ਨੇ, ਭਾਵੇਂ ਕਿਸੇ ਦੀ ਡੈਥ ਹੋ ਗਈ, ਭਾਵੇਂ ਪਸ਼ੂਆਂ ਦੇ ਮਰ ਗਏ ਨੇ। ਪਰ ਜੇ 1600 ਕਰੋੜ ਨੂੰ ਲਾਈਏ ਤਾਂ ਵੀ ਮੇਰਾ ਖਿਆਲ ਉਹ 40, 45, 40 ਹਜ਼ਾਰ ਤੋਂ ਉੱਪਰ ਬਹਿੰਦਾ ਜੀ ਉਹ ਪਰ ਏਕੜ, 4 ਲੱਖ ਦੇ ਜੇ ਏਕੜ ਦਾ ਅਸੀਂ ਲਾਉਂਦੇ ਹਾਂ। ਸੋ ਇਹਨਾਂ ਨੇ ਜਿੰਨੀ ਮੰਗ ਕੀਤੀ ਸੀ, ਬਾਕੀ ਉਹਨਾਂ ਨੇ ਕਿਹਾ ਵੀ ਤੁਸੀਂ ਸਪੈਸ਼ਲ ਗਿਰਦਾਵਰੀ ਕਰਾ ਕੇ ਦੱਸ ਦਿਓ ਜਿੰਨਾ ਨੁਕਸਾਨ ਆ, ਅਸੀਂ ਉਹਦੀ ਭਰਪਾਈ ਕਰਾਂਗੇ। ਇਹਨਾਂ ਨੇ ਹੁਣ ਉਹ ਰੌਲਾ ਪਾਇਆ ਹੋਇਆ, ਉਹ ਜਿਹੜਾ 12,000 ਕਰੋੜ 6800 ਰੁਪਇਆ ਏਕੜ ਉਹਦੇ ਚੋਂ ਵੀ ਮਿਲਣਾ, 6800 ਰੁਪਇਆ ਏਕੜ ਦਾ ਉਸ ਤੋਂ ਵੀ ਮਿਲਣਾ, ਜਿਹੜਾ 12,000 ਕਰੋੜ ਹੈ ਉਹ ਅਲੱਗ ਤੋਂ ਮਿਲਣਾ। ਸੋ ਇਹਨਾਂ ਨੇ ਮੇਰਾ ਖਿਆਲ ਹੈ ਵੀ ਉਹ ਜਿਹੜਾ ਪੈਸੇ ਦਾ ਕੋਈ ਪਤਾ ਨਹੀਂ ਲੱਗ ਰਿਹਾ। ਅੱਜ ਵਿਰੋਧੀ ਪਾਰਟੀਆਂ, ਕਾਂਗਰਸ ਵੀ ਸਵਾਲ ਚੁੱਕ ਰਹੀ ਹੈ, ਬੀਜੇਪੀ ਚੁੱਕ ਰਹੀ ਹੈ, ਅਕਾਲੀ ਦਲ ਵੀ ਚੁੱਕ ਰਿਹਾ ਹੈ ਵੀ ਉਹ 12,000 ਕਰੋੜ ਹੈ ਕਿੱਥੇ ਹੈ। ਸੋ ਇਹ ਗਲਤ ਜਿਹੜਾ ਉਹ ਮਤਲਬ ਮਿਸਗਾਈਡ ਕਰ ਰਹੇ ਨੇ, ਜਦ ਕਿ ਉਹ ਸਾਨੂੰ ਲੱਗਦਾ ਉਹ ਪੈਸਾ ਜਿਹੜਾ ਨੇ ਮਿਸਯੂਜ਼ ਕਰ।
Thank you. ਖਰੜ ਹਲਕੇ ਦੀ ਸੜਕਾਂ ਬਣਾਈ ਜਾ ਰਹੀ ਹੈ ਰਣਜੀਤ ਸਿੰਘ ਗਿੱਲ ਵੱਲੋਂ, ਕਿਵੇਂ ਦੇਖਦੇ ਹੋ?
ਹਾਂ ਬਾਈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਰਣਜੀਤ ਸਿੰਘ ਜੀ ਗਿੱਲ, ਜਿਨ੍ਹਾਂ ਨੇ ਸਾਡੇ ਇਲਾਕੇ ਦੀ ਮੰਗ ਨੂੰ ਪ੍ਰਵਾਨ ਕਰਦੇ ਹੋਏ, ਜੋ ਕਿ 13 ਸਾਲ ਤੋਂ ਇਹ ਸੜਕ ਟੁੱਟੀ ਹੋਈ ਸੀ, ਇਲਾਕੇ ਦੇ ਪਿੰਡਾਂ ਨੇ ਇਕੱਠੇ ਹੋ ਕੇ ਸੋਹਾਲੀ, ਅੱਲਾਂਪੁਰ ਤੇ ਹੋਰ ਇਲਾਕਾ ਰਡਿਆਲਾ, ਇਹ ਜਿਹੜੀ ਸੜਕ ਹੈ ਤਕਰੀਬਨ ਪਿੰਡ ਖਿਜ਼ਰਾਬਾਦ ਤੱਕ ਦੇ ਲੋਕ ਇੱਥੇ ਨੂੰ ਲੰਘਦੇ ਆ। 13 ਸਾਲ ਤੋਂ ਇਹ ਸੜਕ ਟੁੱਟੀ ਹੋਈ ਸੀ। ਰਣਜੀਤ ਸਿੰਘ ਜੀ ਗਿੱਲ ਨੇ ਇਹ ਅੱਜ ਜਿਹੜੀ ਸਾਡੀ ਮੰਗ ਪੂਰੀ ਕੀਤੀ ਹੈ, ਸੜਕ ਦਾ ਪੇਚ ਵਰਕ ਕਰਨ ਦਾ ਜੋ ਕਿ ਕੰਮ ਕੀਤਾ, ਅਸੀਂ ਗਿੱਲ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪਿੰਡ ਘਟੌਰ ਵਿੱਚ ਪਹੁੰਚਣ ਤੇ ਨਗਰ ਦੀ ਪੰਚਾਇਤ ਵੱਲੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਤਾਂ ਸਰ ਬਹੁਤ ਵਧੀਆ ਕੰਮ ਕਰ ਰਹੇ ਗਿੱਲ ਸਾਹਿਬ ਇਸ ਟਾਈਮ ਦੇ ਵਿੱਚ। ਤਾਂ ਆਪਣੇ ਹਲਕੇ ਦੇ ਵਿੱਚ ਜਿੰਨਾ ਕੰਮ ਇਸ ਟਾਈਮ ਗਿੱਲ ਸਾਹਿਬ ਕਰਵਾ ਰਹੇ ਹੈ, ਸ਼ਾਇਦ ਕਿਸੇ ਨੇ ਪਹਿਲਾਂ ਨਹੀਂ ਕਰਵਾਇਆ ਹੋਣਾ ਇੱਦਾਂ। ਔਰ ਆਉਣ ਵਾਲੇ ਟਾਈਮ ਦੇ ਵਿੱਚ ਜਿੰਨੀਆਂ ਸੜਕਾਂ ਖਰਾਬ ਹੋ ਰਹੀਆਂ, ਆਪਣੇ ਕੁਰਾਲੀ ਸ਼ਹਿਰ ਦੇ ਲਾ ਲਓ, ਨੇੜੇ ਤੇੜੇ ਪਿੰਡ ਹੈਗੇ, ਸਾਰੇ ਰਿਪੇਅਰ ਕਰਾ ਰਹੇ ਹੈ, ਜਿਹੜੇ ਕਿ ਬਕਾਇਦਾ ਕੰਮ ਤਾਂ ਹੈ ਕਿ ਮੌਜੂਦਾ ਸਰਕਾਰ ਦਾ ਕਰਾਉਣ ਦਾ ਹੈਗਾ। ਪਰ ਗਿੱਲ ਸਾਹਿਬ ਦੇਖੋ ਫਿਰ ਵੀ ਆਪਣੇ ਪਰਸਨਲ ਦੇ ਨਾਲ ਕੰਮ ਕਰਵਾ ਰਹੇ ਸਾਰਾ। ਇਹਦਾ ਬੜਾ ਧੰਨਵਾਦ ਕਰਦੇ ਗਿੱਲ ਸਾਹਿਬ ਦਾ ਕਿ ਸਾਡੇ ਹਲਕੇ ਨੂੰ ਵਧੀਆ ਬਣਾ ਰਹੇ ਹੈ। ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਚਾਹੁੰਦੇ ਕਿ ਗਿੱਲ ਸਾਹਿਬ ਨੂੰ ਤੁਸੀਂ ਅੱਗੇ ਲੈ ਕੇ ਆਓ ਤਾਂ ਕਿ ਆਪਣੇ ਹਲਕੇ ਦੀ ਹੋਰ ਤਰੱਕੀ ਹੋ ਸਕੇ ਇਹਦੇ ਵਿੱਚ।
ਹੋਰ ਇਲਾਕੇ ਦੀ ਜੇ ਕਿਸੇ ਨੇ ਸੜਕ ਬਣਾਉਣੀ ਹੋਵੇ ਕੁਰਾਲੀ ਦੇ ਕੰਟੈਕਟ?
ਬਿਲਕੁਲ ਸਰ, ਸਾਡੇ ਨਾਲ ਕਰ ਸਕਦੇ ਹਾਂ ਜੀ। ਗਿੱਲ ਸਾਹਿਬ ਸਾਡੇ ਨਾਲ ਅਭੀ ਗੱਲ ਕਰਕੇ ਐਸੇ ਸੀ ਪਰਸੋਂ ਵੀ ਅਸੀਂ ਕੁਰਾਲੀ ਦੀ ਵੀ ਜਿਹੜੇ ਆਪਣੇ ਛੋਟੇ ਮੋਟੇ ਜਿਹੜੇ ਪੈਚਸ ਵਰਕ ਕਰਾਣੇ ਹੈਗੇ ਉੱਤੇ ਉਹਨਾਂ ਆਪਾਂ ਡਿਸਕਸ਼ਨ ਕਰ ਰਹੇ ਹੈਗੇ ਆ ਤੇ ਆਪਾਂ ਕੁਰਾਲੀ ਦੇ ਵਿੱਚ ਵੀ ਜਲਦੀ ਜਲਦੀ ਕੰਮ ਸ਼ੁਰੂ ਕਰਾਵਾਂਗੇ ਸਾਰਾ ਜਿਹੜੇ ਆਪਣੇ ਨੇੜੇ ਦੇ ਸਾਈਡ।
ਠੀਕ ਹੈ, ਧੰਨਵਾਦ।
ਧੰਨਵਾਦ।